ਖਾਲਸਾ ਪੰਚਾਇਤਾਂ ਦਾ ਕਨਸੈਪਟ ਆ ਇਹ ਕਨਸੈਪਟ ਸਾਡਾ ਗੁਰੂ ਪਾਤਸ਼ਾਹ ਨੇ ਸਾਨੂੰ ਸ਼ੁਰੂ ਕੀਤਾ, ਪਰ ਅੱਜ ਤੱਕ ਇਹ ਖਾਲਸਾ ਪੰਚਾਇਤਾਂ ਦਾ ਕਨਸੈਪਟ ਹੁਣ ਤੱਕ ਸਾਡੇ ਸਿੱਖਾਂ 'ਚ ਲਾਗੂ ਕਿਉਂ ਨਹੀਂ ਹੋ ਸਕਿਆ?
ਜੀ, ਗੁਰੂ ਪਾਤਸ਼ਾਹ ਨੇ ਸ਼ੁਰੂ ਕੀਤਾ।
ਕਿਉਂਕਿ ਜਦੋਂ ਕਿਤੇ ਅਸੀਂ ਪਿੰਡਾਂ ਦੇ ਵਿੱਚ ਰਹਿਣ ਵਾਲੇ ਆ, ਤੁਸੀਂ ਪਿੰਡਾਂ 'ਚ, ਮੈਂ ਵੀ ਪਿੰਡਾਂ 'ਚ ਰਹਿਣ ਵਾਲਾ ਵਾਂ, ਪਰ ਪਿੰਡਾਂ ਵਿੱਚ ਰਹਿਣ ਵਾਲੇ ਅੱਜ ਵੀ ਕਿਤੇ ਖੁੰਡੇ ਵਾਲਾ ਬਾਪੂ ਵੱਡੇ ਵੱਡੇ ਜਿਹੜੇ ਫੈਸਲੇ ਕਰ ਜਾਂਦਾ, ਉੱਥੇ ਥਾਣੇਦਾਰ ਵੀ ਆ ਕੇ ਨਹੀਂ ਕੁਝ ਕਰ ਸਕਦਾ ਜਿੱਥੇ ਖੁੰਡੇ ਵਾਲਾ ਬਾਪੂ ਕੰਮ ਕਰ ਜਾਂਦਾ।
ਬਿਲਕੁਲ, ਬਹੁਤ ਸਹੀ ਗੱਲ ਪੁੱਛਿਆ। ਜੀ ਜੀ, ਤੁਸੀਂ ਬਹੁਤ ਸਹੀ ਸਵਾਲ ਪੁੱਛਿਆ। ਤੁਹਾਨੂੰ ਇੱਕ ਗੱਲ ਦਾ ਜਵਾਬ, ਮੈਂ ਤੁਹਾਡੇ ਤੋਂ ਸਵਾਲ ਪੁੱਛਦਾ ਤੇ ਤੁਹਾਡੇ ਸਵਾਲ ਦਾ ਜਵਾਬ ਤੁਹਾਨੂੰ ਹੀ ਮਿਲ ਜਾਏਗਾ। ਜਲਿਆਂ ਵਾਲੇ ਬਾਗ ਕਾਂਡ ਹੋਇਆ, ਉਹਨਾਂ ਨੂੰ ਸਰੋਪੇ ਕਿਹਨੇ ਪਾਏ? ਦਰਬਾਰ ਸਾਹਿਬ ਦੇ ਵਿੱਚ ਕਿਹਨੇ ਸਰੋਪੇ ਪਾਏ?
ਦਰਬਾਰ। ਹੂੰ
ਫਿਰ ਉਹ ਸਰੋਪੇ ਪਾਉਣ ਵਾਲੇ ਬੰਦਿਆਂ ਤੁਸੀਂ ਭਾਲਦੇ ਹੋ ਕਿ ਉਹ ਖਾਲਸਾ ਪੰਚਾਇਤਾਂ ਬਣਾ ਕੇ ਦੇਣਗੇ?
ਹੂੰ
ਜਿਹੜੇ ਅੰਗਰੇਜ਼ਾਂ ਨੇ ਆਪਣੇ ਪਿੱਠੂ ਬਿਠਾ ਰੱਖੇ ਹੋਣ ਤੇ ਉਹ ਲਗਾਤਾਰ ਉਹੀ ਚੱਲਦੇ ਆਏ ਪੀੜ੍ਹੀ ਦਰ ਪੀੜ੍ਹੀ, ਪੀੜ੍ਹੀ ਦਰ ਪੀੜ੍ਹੀ, ਪੀੜ੍ਹੀ ਦਰ ਪੀੜ੍ਹੀ, ਤੇ ਉਹਨਾਂ ਤੋਂ ਤੁਸੀਂ ਇਨਸਾਫ ਭਾਲਦੇ ਹੋ।
ਹੂੰ
ਇਸ ਦੇ ਲਈ ਤਾਂ ਸਾਨੂੰ ਕਹਿੰਦੇ ਕਿ ਦੇਸ਼ ਦੀ ਆਜ਼ਾਦੀ ਤਾਂ ਬਾਅਦ ਚ ਲਾਂਗੇ, ਪਹਿਲਾਂ ਆਪਣੇ ਅਕਾਲ ਤਖਤ ਨੂੰ ਤਾਂ ਆਜ਼ਾਦ ਕਰਾ ਲਈਏ ਜੀ।
ਹੂੰ
ਘੱਟੋ ਘੱਟ ਹਰੇਕ ਸਿੱਖ ਨੂੰ ਚਾਹੀਦਾ ਕਿ ਆਪਣੇ ਪੂਰਾ ਆਪਣੇ ਪੂਰਨ ਸਰੂਪ ਚ ਦਾੜ੍ਹੀ ਸਿੱਖ ਰੱਖ ਕੇ ਆਪਣਾ ਪੂਰੇ ਬਾਣੇ ਚ ਆ ਕੇ ਆਪਣੀ ਐਸਜੀਪੀਸੀ ਦੀ ਵੋਟ ਤਾਂ ਬਣਾਓ।
ਹੂੰ
ਤੁਹਾਨੂੰ ਵੋਟ ਦੀ ਇੱਥੇ ਦੀ ਤਾਂ ਇਲੈਕਸ਼ਨ ਹੋਏ, ਬਾਅਦ 'ਚ ਦੇਸ਼ ਦੇ ਲਈ ਬਾਅਦ ਚ ਵੋਟ ਕਰਨਾ, ਪਹਿਲਾਂ ਇੱਥੇ ਆਪਣੇ ਲਈ ਖੁਦ ਦੀ ਆਪਣੀ ਐਸਜੀਪੀਸੀ ਤੋਂ ਚੁਣੋ।
ਹੂੰ
ਜਦੋਂ ਸਾਡੇ ਕੋਲ ਖੁਦ ਦੇ ਪ੍ਰਧਾਨ ਨਹੀਂ, ਅਕਾਲ ਤਖਤ ਜੇ ਹੁਕਮ ਕਰਦੇ ਨਾ ਇੱਕ, ਤਾਂ ਪੂਰੀ ਦੇਸ਼ ਦੀ ਸਰਕਾਰ ਨੂੰ ਮੰਨਣਾ ਪੈਂਦਾ।
ਹੂੰ ਹੂੰ
ਤੇ ਸਾਡੇ ਇੱਥੇ ਕੀ ਹੈ ਜੀ, ਸਰ ਜੋ ਕਹੀਏ ਹੁਣ ਕਿਆ ਕਹੀਏ ਜੀ, ਬਸ ਸਭ ਨੂੰ ਦਿਖਦਾ ਹੈਗਾ ਜੋ ਹੈਗਾ। ਇਸ ਕਰਕੇ ਸਭ ਤੋਂ ਪਹਿਲਾਂ ਕਹਿੰਦੇ ਘਰ ਤੋਂ ਸ਼ੁਰੂਆਤ ਕਰਨੀ ਪੈਣੀ ਹੈ।
ਹੂੰ।
ਜੇ ਅਸੀਂ ਦੇਸ਼ ਸੁਧਾਰਨਾ ਨਾ, ਸਭ ਤੋਂ ਪਹਿਲਾਂ ਆਪਾਂ ਨੂੰ ਆਪਣੇ ਘਰ ਤੋਂ ਸ਼ੁਰੂਆਤ ਕਰਨੀ ਪੈਂਦੀ ਹੈ।
ਖਾਲਸਾ ਪੰਚਾਇਤਾਂ ਦਾ ਕਨਸੈਪਟ ਜੇ ਸ਼ੁਰੂ ਕਰਨਾ ਹੋਵੇ ਤੇ ਕਿਵੇਂ ਕਰੀਏ?
ਖਾਲਸਾ ਪੰਚਾਇਤਾਂ ਦਾ ਕਨਸੈਪਟ ਸ਼ੁਰੂ ਕਰਨ ਦੇ ਲਈ ਸਾਨੂੰ ਕੋਈ ਬਹੁਤ ਵੱਡੀ ਚੀਜ਼ ਦੀ ਜ਼ਰੂਰਤ ਨਹੀਂ ਹੈ। ਹਰ ਪਿੰਡ ਦੇ ਵਿੱਚੋਂ 4-5 ਧਰਮੀ ਬੰਦੇ ਚੁਣ ਲਓ, ਠੀਕ ਹੈ ਨਾ ਜੀ। ਤੁਸੀਂ ਇੱਕ ਥਾਂ ਤੇ ਥਾਣੇ ਚਲੇ ਜਾਓ, ਠੀਕ ਹੈ ਨਾ ਜੀ।
ਹੂੰ
ਚੌਧਰੀ ਚਰਨ ਸਿੰਘ ਜੀ ਆਪਣਾ ਭੇਸ ਬਦਲ ਕੇ ਥਾਣੇ 'ਚ ਗਏ ਸੀਗੇ, ਠੀਕ ਹੈ ਜੀ, ਕਿ ਇੱਥੇ ਜੱਟਾਂ ਦੀ ਸੁਣਵਾਈ ਨਹੀਂ ਹੁੰਦੀ, ਹੋਰ ਹੁੰਦੀ ਹੈ ਵੀ ਥਾਣੇ ਦੀ ਬਹੁਤ ਸ਼ਿਕਾਇਤਾਂ ਆ ਰਹੀਆਂ ਸੀ।
ਹੂੰ
ਉਹ ਕਹਿੰਦੇ ਕਿ ਹਾਂ ਜੀ, ਇਹ ਥਾਣੇ ਦੇ ਵਿੱਚ ਵੀ ਲੋਕਾਂ ਨਾਲ ਅਤਿਆਚਾਰ ਹੁੰਦਾ, ਪੈਸੇ ਰਿਸ਼ਵਤ ਲਈ ਜਾਂਦੀ ਹੈ।
ਹੂੰ
ਉਹਨਾਂ ਨੇ ਇੱਕ ਵਾਰੀ ਕਿਹਾ ਸੀਗਾ ਘੰਟੇ 2 ਘੰਟੇ ਲਈ ਵੀ ਮੇਰੀ ਸਾਰੀ ਗਾਲ ਤੇ ਚਲੇ ਜਾਓ ਤੁਸੀਂ ਘੁੰਮਣ ਦੇ ਲਈ, 2 ਘੰਟੇ ਬਾਅਦ ਇਸ ਥਾਣੇ ਦੇ ਬਾਹਰ ਆ ਜਾਣਾ। ਉਹਨਾਂ ਨੇ ਜਾ ਕੇ ਆਪਣੇ ਕੱਪੜੇ ਲਾਹੇ ਚੌਧਰੀ ਚਰਨ ਸਿੰਘ ਜੀ ਨੇ, ਇੱਕ ਆਮ ਜਾਟ ਤੋਂ ਜਾ ਕੇ ਵੀ ਉਹਦੇ ਕਹਿੰਦੇ ਤੂੰ ਆਪਣੇ ਕੱਪੜੇ ਮੈਨੂੰ ਥੋੜ੍ਹੀ ਦੇਰ ਲਈ ਉਧਾਰ ਦੇ ਦੇ। ਉਹਨਾਂ ਨੇ ਫਟੇ ਪੁਰਾਣੇ ਮੈਲੀ ਮਿੱਟੀ ਮੁੱਟੀ ਲੱਗੀ ਹੋਈ ਸੀ, ਹੋਰ ਸੀਗੀ ਥੋੜ੍ਹੀ ਮਿੱਟੀ ਮੁੱਟੀ ਆਪਣੇ ਮੂੰਹ ਨੂੰ ਹੋਰ ਲਾ ਲਈ। ਉਹ ਚਲੇ ਗਏ ਜੀ। ਕਹਿੰਦੇ ਜੀ ਮੇਰੇ ਇੱਥੇ ਥਾਣੇ ਦੇ ਵਿੱਚ ਸ਼ਿਕਾਇਤ ਲੈ ਗਏ। ਕਹਿੰਦੇ ਜੀ ਮੈਂ ਇੱਥੇ ਘੋੜਿਆਂ ਦਾ ਨਾ ਮੱਝਾਂ ਦਾ ਵਪਾਰ ਕਰਨ ਆਇਆ ਸੀ, ਮੱਝਾਂ ਖਰੀਦਣ ਆਇਆ ਸੀ ਤੇ ਕਿਸੇ ਨੇ ਮੇਰਾ ਖੀਸਾ ਕੱਟ ਲਿਆ।
ਹੂੰ
ਕਹਿੰਦਾ ਬਾਬਾ ਕਿਉਂ ਝੂਠ ਮਾਰਦਾ ਤੂੰ ਯਾਰ, ਜਾ ਯਾਰ, ਕਹਿੰਦਾ ਸਾਨੂੰ ਹੋਰ ਬਹੁਤ ਕੰਮ ਹੁੰਦੇ ਆ। ਕਹਿੰਦਾ ਕਿ ਪੈਸੇ ਤੂੰ ਕਿਤੇ ਰਾਤ ਨੂੰ ਦਾਰੂ ਦੂਰੂ ਪੀ ਕੇ ਗਵਾ ਤੇ ਹੋਣੇ ਆ, ਹੁਣ ਕਹਿੰਦਾ ਘਰੇ ਜਾਣ ਤੋਂ ਡਰਦਾ ਤਾਂ ਕਰਕੇ ਕਹਿੰਦਾ ਚੋਰੀ ਹੋ ਗਈ। ਕਹਿੰਦਾ ਜੀ ਬਲੇਡ ਮਾਰਿਆ, ਕਹਿੰਦਾ ਦਿਖਦਾ ਨਹੀਂ ਹੈਗਾ ਬਲੇਡ ਦਾ ਸਾਫ਼ ਦਿਖਦਾ ਬਲੇਡ ਮਾਰਿਆ।
ਹੂੰ
ਕਹਿੰਦਾ ਇੱਥੇ ਤੇਰਾ ਕੁਛ ਨਹੀਂ ਹੋਣਾ, ਹੁਣ ਜਾ। ਕਹਿੰਦਾ ਕੋਈ ਨਹੀਂ ਦੇਖਾਂਗੇ, ਕਹਿੰਦਾ ਜਦੋਂ ਥਾਣੇਦਾਰ ਸਾਹਿਬ ਆਣਗੇ, ਕੋਤਵਾਲ ਸਾਹਿਬ, ਕੋਤਵਾਲ ਕਹਿੰਦੇ ਸੀ।
ਹੂੰ
ਉਹ ਬੈਠਿਆ ਰਿਹਾ, ਫਿਰ ਜਾ ਕੇ ਬਾਹਰ ਬੈਠ ਗਿਆ, ਕੋਤਵਾਲ ਆ ਗਿਆ। ਕੋਤਵਾਲ ਨੇ ਵੀ ਇਹੀ ਕਿਹਾ, ਕਹਿੰਦਾ ਜਾ ਬਾਬਾ ਇੱਥੇ ਨਹੀਂ ਕੁਛ ਹੁੰਦਾ।
ਹੂੰ
ਵਿਚਾਰਾ ਇੱਕ ਸਿਪਾਹੀ ਜਿਹਾ ਆਇਆ, ਕਹਿੰਦਾ ਦੇਖ ਬਾਬਾ ਮੈਨੂੰ ਤੇਰੇ ਤੇ ਤਰਸ ਆਉਂਦਾ ਹੋਰ ਆਉਂਦਾ, ਕਹਿੰਦਾ ਗੱਲਬਾਤ ਤੇਰੀ ਹੋ ਜਾਏਗੀ ਪਰ ਰੁਪਈਏ ਲੱਗਣਗੇ 50।
ਹੂੰ ਹੂੰ
ਕਹਿੰਦਾ ਦੇਖੋ ਜੀ ਮੇਰੀ ਤਾਂ ਪਹਿਲਾਂ ਹੀ ਕਹਿੰਦਾ ਜੇਬ ਕੱਟ ਲਈ ਚੌਧਰੀ ਚਰਨ ਸਿੰਘ ਜੀ, ਉਹਨਾਂ ਨੂੰ ਭੇਸ ਨਹੀਂ ਪਛਾਣ ਆ ਰਿਹਾ ਸੀਗਾ।
ਹੂੰ
ਤੇ ਕਹਿੰਦੇ ਜੀ ਕਿ ਰੁਪਈਏ ਲੱਗਣਗੇ 50। ਕਹਿੰਦਾ ਮੇਰੇ ਤੋਂ ਘੱਟ ਵੱਧ ਕਰ ਲਓ ਜੀ, ਮੇਰੇ ਕੋਲ ਕੁਛ ਹੈ ਨਹੀਂ। ਕਹਿੰਦਾ ਮੇਰੇ ਕੋਲ ਤਾਂ ਕੀ ਕਿੰਨੇ ਆ? ਕਹਿੰਦਾ 37 ਰੁਪਏ ਆ ਜੀ। ਕਹਿੰਦਾ ਚੱਲ 37 ਦੇ, ਕਹਿੰਦਾ ਇਹਦੇ ਨਾਲ ਹੀ ਗੱਲਬਾਤ ਕਰ ਲੈਂਦੇ ਆ। ਥਾਣੇਦਾਰਾਂ ਨੇ ਫਿਰ ਜਾ ਕੇ ਅੰਦਰ ਰਿਪੋਰਟ ਲਿਖੀ ਕਿ ਹਾਂ ਜੀ ਇੱਦਾਂ ਦਾ ਚੋਰੀ ਹੋਈ, ਇੱਦਾਂ ਦਾ ਜੇਬ ਕੱਟੀ ਗਈ, ਹੋਰ ਕੀਤੀ। ਕਹਿੰਦਾ ਬਾਬਾ ਕੀ ਕਰਦਾ ਤੂੰ, ਅੰਗੂਠਾ ਲਾਨਾ ਕਿ ਸਾਈਨ ਕਰਦਾ? ਕਹਿੰਦਾ ਜੀ ਸਾਈਨ ਕਰਦਾ। ਚਲੋ ਜੀ, ਉਹਨੇ ਪੈਨ ਵੀ ਲੈ ਲਿਆ, ਥਾਣੇਦਾਰ ਨੇ ਕਾਗਜ਼ ਅੱਗੇ ਕਰਤਾ ਤੇ ਪੈਨ ਵੀ ਕਰਤਾ। ਨਾਲ ਦੀ ਨਾਲ ਉਹਨੇ ਬਾਬੇ ਨੇ, ਜਿਹਨੂੰ ਚੌਧਰੀ ਚਰਨ ਸਿੰਘ ਜੀ ਕਹਿੰਦੇ ਆ ਪੀਐਮ ਨੇ, ਅੰਗੂਠਾ ਲਾਉਣ ਵਾਲਾ ਵੀ ਮਸ਼ੀਨ ਜੀ ਆਪਣੀ ਅੱਗੇ ਕਰੀ ਦਾ ਸਟੈਂਪ ਪੈਡ ਹੁੰਦਾ। ਇੰਸਪੈਕਟਰ ਹੈਰਾਨ, ਕਹਿੰਦਾ ਕਿ ਹੁਣ ਸਾਈਨ ਵੀ ਕਰਨੇ ਤੇ ਸਟੈਂਪ ਪੈਡ ਨੇ ਕੀ ਕਰਨਾ ਹੈ? ਅਗਲੇ ਨੇ ਮਾਰੇ ਸਾਈਨ ਜੇ ਮਾਰੇ, ਅੰਦਰੋਂ ਜੇਬ ਚੋਂ ਇੱਕ ਕੱਢਿਆ, ਮੋਹਰ ਜੀ ਕੱਢੀ, ਠੱਪਾ ਮਾਰਿਆ ਸਟੈਂਪ ਤੇ। ਚਲੋ ਜੀ, ਅਗਲਾ ਇੰਸਪੈਕਟਰ ਕਹਿੰਦਾ ਦੇਖਾਂ ਕੀ ਚੀਜ਼ ਹੈ। ਲਿਖਿਆ ਹੋਇਆ ਚੌਧਰੀ ਚਰਨ ਸਿੰਘ ਪੀਐਮ ਵੀ ਪ੍ਰਧਾਨ ਮੰਤਰੀ ਭਾਰਤ ਕਾ ਰਾਸ਼ਟਰ, ਭਾਰਤ ਕਾ ਪ੍ਰਧਾਨ ਮੰਤਰੀ। ਠੀਕ ਹੈ ਜੀ। ਉਹ ਦੇਖ ਕੇ ਸਾਰੇ ਜਾਣੇ ਸਲੂਟ ਮਾਰਨ ਲੱਗ ਪਏ। ਜਦ ਤੱਕ ਉਹਨਾਂ ਦੀ ਉਹ ਸਾਰੀ ਗਰਦ ਵੀ ਆ ਗਈ, ਵਾਪਸ ਆ ਗਈ, ਹੋਰ ਆ ਗਈ, ਤੇ ਉਹ ਕਹਿ ਮਾਫੀਆਂ ਮੰਗਣ ਹੋਰ ਕਰਨ ਪੁਲਿਸ ਵਾਲੇ, ਇਹ ਸਾਨੂੰ ਮਾਫ ਕਰ ਦਿਓ। ਅਗਲੇ ਨੇ ਨਾਲ ਦੀ ਨੇ ਕਿਹਾ ਪੂਰਾ ਦਾ ਪੂਰਾ ਥਾਣਾ ਸਸਪੈਂਡ ਕਰੋ, ਡੀਸੀ, ਐਸਐਸਪੀ ਸਭ ਸਭ ਉੱਥੇ ਪਹੁੰਚ ਗਏ ਕਿ ਪ੍ਰਧਾਨ ਮੰਤਰੀ ਇੱਥੇ ਪਹੁੰਚਿਆ ਥਾਣੇ ਦੇ ਵਿੱਚ।